ਹਾਂਜੀ ਦੋਸਤੋ, Ajj main tuhade vaste ik nava te unique business idea ਲੈ ਕੇ ਆਇਆ, ਜਿਹਦੇ ਵਿੱਚ ਦੋਸਤੋ ਤੁਸੀਂ ਸਿਰਫ 400 ਰੁਪਏ ਲਗਾ ਕੇ ਕਿਸੇ ਵੀ ਬਿਜ਼ਨਸ ਦੇ ਮਾਲਕ ਬਣ ਸਕਦੇ ਹੋ ਤੇ ਪੈਸਾ ਕਮਾਉਣਾ ਸ਼ੁਰੂ ਕਰ ਸਕਦੇ ਹੋ। ਦੇਖੋ, ਵੈਸੇ ਤਾਂ ਦੋਸਤੋ ਆਪਾਂ ਕਿਸੇ ਵੀ ਬਿਜ਼ਨਸ ਨੂੰ ਸੋਚਣਾ ਤਾਂ ਬਹੁਤ ਸੌਖਾ ਹੁੰਦਾ ਹੈ, ਪਰ ਉਸ ਨੂੰ ਕਰਨਾ ਬਹੁਤ ਔਖਾ ਹੁੰਦਾ ਹੈ। ਪਰ ਜੋ ਅੱਜ ਮੈਂ ਤੁਹਾਡੇ ਨਾਲ business idea ਸ਼ੇਅਰ ਕਰਨ ਜਾ ਰਿਹਾ ਦੋਸਤੋ, ਇਸ ਦੇ ਵਿੱਚ ਖਾਸ ਗੱਲ ਇਹੀ ਹੈ ਕਿ ਇਸ ਬਿਜ਼ਨਸ ਨੂੰ ਕਰਨਾ ਤਾਂ ਬਹੁਤ ਸੌਖਾ ਸੀ, ਪਰ ਇਸ ਨੂੰ ਦਿਮਾਗ ਦੇ ਵਿੱਚ ਲਿਆਉਣਾ, ਇਸ ਨੂੰ ਸੋਚਣਾ ਬਹੁਤ ਜ਼ਿਆਦਾ ਮੁਸ਼ਕਿਲ ਸੀ, ਜਿਸ ਮੁਸ਼ਕਿਲ ਨੂੰ ਤੁਸੀਂ ਅੱਜ ਮੈਂ ਹੱਲ ਕਰਕੇ ਤੁਹਾਡੇ ਸਾਹਮਣੇ, ਜਿਸ ਦਾ ਹੱਲ ਦੋਸਤੋ ਅੱਜ ਮੈਂ ਕੱਢ ਲਿਆ ਤੇ ਇਸ ਨੂੰ ਸੋਚ ਕੇ ਦੋਸਤੋ ਅੱਜ ਮੈਂ ਤੁਹਾਡੇ ਨਾਲ ਇਸ business idea ਨੂੰ ਸ਼ੇਅਰ ਕਰਨ ਲੱਗਿਆ। ਹੁਣ ਇਸ ਨੂੰ ਕਰਨਾ ਦੋਸਤੋ ਤੁਹਾਡੇ ਹੱਥ ਦੇ ਵਿੱਚ ਹੈ। ਦੋਸਤੋ, ਕੋਈ ਵੀ ਆਪਾਂ ਬਿਜ਼ਨਸ ਕਰਦੇ ਹਾਂ, ਉਸ ਦੇ ਵਿੱਚ ਕੋਈ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਤਾਂ ਆਉਂਦੀਆਂ ਹੀ ਹੈ, ਤੇ ਆਪਾਂ ਉਸ ਮੁਸ਼ਕਿਲਾਂ ਪਰੇਸ਼ਾਨੀਆਂ ਦਾ ਹੱਲ ਕੱਢ ਕੇ ਉਸ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ, ਇਹੀ ਸਭ ਤੋਂ ਵੱਡਾ ਹੁਨਰ ਹੁੰਦਾ ਦੋਸਤੋ। ਦੇਖੋ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਉਸ ਕੰਮ ਦੇ ਨਾਲ ਨਾਲ ਤੁਹਾਡੇ ਕੋਲ ਸਾਈਡ ਦੇ ਵਿੱਚ 2-3 ਇਸ ਤਰ੍ਹਾਂ ਦੇ ਵੀ ਇਨਕਮ ਸੋਰਸ ਹੋਣ ਜੋ ਤੁਹਾਨੂੰ ਪੈਸਾ ਕਮਾ ਕੇ ਦਿੰਦੇ ਰਹਿਣ, ਤਾਂ ਦੋਸਤੋ ਤੁਹਾਨੂੰ ਮੈਂ ਅੱਜ ਇਸ ਤਰ੍ਹਾਂ ਦੇ 3 business idea ਦੱਸੂੰਗਾ, ਜਿਸ ਦੇ ਵਿੱਚ ਦੋਸਤੋ ਤੁਸੀਂ ਸਿਰਫ 400 ਰੁਪਏ ਲਗਾ ਕੇ ਤੁਸੀਂ ਇਹ ਬਿਜ਼ਨਸਾਂ ਦੇ ਮਾਲਕ ਬਣ ਸਕਦੇ ਹੋ ਤੇ ਇਹ ਬਿਜ਼ਨਸ ਦੋਸਤੋ ਤੁਹਾਨੂੰ ਪੈਸਾ ਕਮਾ ਕੇ ਦਿੰਦੇ ਰਹਿਣਗੇ। ਹੁਣ ਦੋਸਤੋ ਆਪਾਂ ਸਭ ਤੋਂ ਪਹਿਲੇ ਬਿਜ਼ਨਸ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾ ਬਿਜ਼ਨਸ ਹੈ ਦੋਸਤੋ ਜਿਸ ਨੂੰ ਆਪਾਂ 400 ਰੁਪਏ ਲਗਾ ਕੇ ਸ਼ੁਰੂ ਕਰ ਸਕਦੇ ਹਾਂ, ਉਹ ਹੈ gift printing business. Gift printing business ਦੋਸਤੋ, ਜਿਵੇਂ ਤੁਸੀਂ ਇਸ ਫੋਟੋ ਦੇ ਵਿੱਚ ਵੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਅੱਜ ਕੱਲ੍ਹ ਇਹ ਇਸ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਦੋਸਤੋ। ਇਹ ਗਿਫਟ ਪ੍ਰਿੰਟਿੰਗ ਬਿਜ਼ਨਸ ਦੇ ਵਿੱਚ ਕਿਸੇ ਵੀ ਚੀਜ਼ ਦੇ ਉੱਤੇ ਆਪਾਂ ਪ੍ਰਿੰਟਿੰਗ ਕੱਢ ਕੇ, ਚਾਹੇ ਉਹ ਦੋਸਤੋ ਬੈੱਡ ਦੀ ਸ਼ੀਟ ਹੋਵੇ ਜਾਂ ਕੋਈ ਪਿੱਲੋ ਹੋਣ ਜਾਂ ਕੋਈ ਮੱਗ ਹੋਣ ਜਾਂ ਕੋਈ ਚਾਹ ਪੀਣ ਵਾਲੇ ਜੋ ਕੱਪ ਹੁੰਦੇ ਦੋਸਤੋ ਉਹ ਹੋਣ, ਹਰ ਮਸ਼ੀਨਾਂ ਦੇ ਨਾਲ ਹਰ ਚੀਜ਼ ਦੇ ਉੱਤੇ ਪ੍ਰਿੰਟਿੰਗ ਨਿਕਾਲ ਕੇ ਆਪਾਂ ਕਿਸੇ ਨੂੰ ਵੀ ਗਿਫਟ ਕਰ ਸਕਦੇ ਹਾਂ। ਇਸ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਕਰੇਜ਼ ਹੈ। ਪਰ ਦੋਸਤੋ ਆਪਾਂ ਇਸ ਬਿਜ਼ਨਸ ਨੂੰ ਕਰਨ ਵਾਸਤੇ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਲੈ ਕੇ ਆਉਣੀਆਂ ਪੈਂਦੀਆਂ, ਜਿਹਦੇ ਵਿੱਚ ਮੱਗ ਬਣਾਉਣ ਵਾਸਤੇ ਅਲੱਗ ਹੁੰਦਾ, ਕਿਸੇ ਫੋਟੋ ਫਰੇਮ ਬਣਾਉਣ ਵਾਸਤੇ ਅਲੱਗ ਮਸ਼ੀਨ ਹੁੰਦੀ ਹੈ, ਠੀਕ ਹੈ, ਜੋ ਆਪਣੀ ਬੈੱਡ ਸ਼ੀਟ ਦੇ ਉੱਤੇ ਪ੍ਰਿੰਟਿੰਗ ਕੱਢਣ ਵਾਸਤੇ ਕੋਈ ਅਲੱਗ ਮਸ਼ੀਨ ਹੁੰਦੀ ਹੈ। ਤੇ ਇਸ ਕਰਕੇ ਜਦੋਂ ਆਪਾਂ ਇਸ ਬਿਜ਼ਨਸ ਨੂੰ ਦੋਸਤੋ ਆਪਾਂ ਇਸ ਬਿਜ਼ਨਸ ਨੂੰ ਸ਼ੁਰੂ ਕਰਾਂਗੇ ਤਾਂ ਆਪਾਂ ਨੂੰ ਲੱਖਾਂ ਰੁਪਈਆ ਪਹਿਲਾਂ ਇਸ ਬਿਜ਼ਨਸ ਦੇ ਵਿੱਚ ਇਨਵੈਸਟਮੈਂਟ ਕਰਨੀ ਪੈਂਦੀ ਹੈ ਇਸ ਬਿਜ਼ਨਸ ਨੂੰ ਕਰਨ ਤੋਂ ਪਹਿਲਾਂ। ਤੇ ਉਸ ਤੋਂ ਬਾਅਦ ਵੀ ਦੋਸਤੋ ਆਪਣੇ ਕੋਲ ਕਲਾਇੰਟ ਆਏਗਾ ਜਾਂ ਨਹੀਂ ਆਏਗਾ, ਉਸ ਨੂੰ ਵੇਟ ਕਰਨਾ ਇਹ ਬਹੁਤ ਹੀ ਵੱਡੀ ਸਿਰਦਰਦੀ ਹੁੰਦੀ ਹੈ। ਇਸ ਕਰਕੇ ਦੋਸਤੋ ਆਪਾਂ ਇਸ ਤਰ੍ਹਾਂ ਦੀ ਸਿਰਦਰਦੀ ਨਹੀਂ ਲੈਣੀ ਹੈ। ਮੈਂ ਤੁਹਾਨੂੰ ਇੱਕ ਬਹੁਤ ਹੀ ਸਿੰਪਲ ਤੇ ਸੌਖਾ ਰਸਤਾ ਦੱਸੂੰਗਾ, ਜਿਸ ਦੇ ਵਿੱਚ ਦੋਸਤੋ ਸਿਰਫ 400 ਰੁਪਏ ਲਗਾ ਕੇ ਤੁਸੀਂ ਇਸ ਬਿਜ਼ਨਸ ਦੇ ਮਾਲਕ ਬਣ ਜਾਓਗੇ। ਕਿਵੇਂ ਬਣੋਗੇ ਦੋਸਤੋ, ਹੁਣ ਮੈਂ ਤੁਹਾਨੂੰ ਦੱਸਦਾ। ਹੁਣ ਦੋਸਤੋ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਾਂ ਇਹਨਾਂ ਲੋਕਾਂ ਨਾਲ ਜਾ ਕੇ ਮਿਲਣਾ ਜੋ ਵੀ ਇਹ ਪ੍ਰਿੰਟਿੰਗ ਦਾ ਬਿਜ਼ਨਸ ਕਰ ਰਹੇ ਹਨ, ਕਿਉਂਕਿ ਉਹਨਾਂ ਕੋਲ ਸਾਰੀਆਂ ਮਸ਼ੀਨਾਂ ਹੁੰਦੀਆਂ ਦੋਸਤੋ। ਇਸ ਕਰਕੇ ਆਪਾਂ ਸਿੱਧਾ ਉਹਨਾਂ ਨਾਲ ਡਾਇਰੈਕਟ ਗੱਲ ਕਰਾਂਗੇ ਜਾ ਕੇ ਕਿ ਦੇਖੋ ਸਰ, ਤੁਹਾਨੂੰ ਮੈਂ ਕਸਟਮਰ ਦਾ ਆਰਡਰ ਲੈ ਕੇ ਦਊਂਗਾ ਤੇ ਤੁਸੀਂ ਮੈਨੂੰ ਬਦਲੇ ਦੇ ਵਿੱਚ ਹਰ ਆਰਡਰ ਦੇ ਪਿੱਛੇ ਤੁਹਾਨੂੰ ਮੇਰਾ ਇੱਕ ਕਮਿਸ਼ਨ ਰੱਖਣਾ ਪਏਗਾ, ਚਾਹੇ ਉਹ ਆਰਡਰ ਛੋਟਾ ਹੋਵੇ ਜਾਂ ਵੱਡਾ ਹੋਵੇ, ਤੁਹਾਨੂੰ ਹਰ ਇੱਕ ਆਰਡਰ ਦੇ ਮਗਰ ਸਾਨੂੰ ਇੱਕ ਕਮਿਸ਼ਨ ਤੁਸੀਂ ਰੱਖੋ। ਇਸ ਤਰ੍ਹਾਂ ਆਪਾਂ ਉਹਦੇ ਨਾਲ ਗੱਲ ਕਰਾਂਗੇ ਦੋਸਤੋ ਤਾਂ ਉਹ ਵੀ ਐਗਰੀ ਕਰੇਗਾ, ਚਲੋ ਠੀਕ ਆ, ਆਪਾਂ ਉਹਨੂੰ ਆਰਡਰ ਲਿਆ ਕੇ ਦੇਵਾਂਗੇ ਤੇ ਉਹਨੂੰ ਆਪਣੇ ਬਦਲੇ ਦੇ ਵਿੱਚ ਆਪਾਂ ਨੂੰ ਥੋੜ੍ਹਾ ਕਮਿਸ਼ਨ ਦੇਣ ਦੇ ਵਿੱਚ ਉਸਦਾ ਕੁਛ ਨਹੀਂ ਜਾਏਗਾ ਦੋਸਤੋ। ਇਸ ਕਰਕੇ ਉਹ ਆਪਣੀ ਇਸ ਗੱਲ ਤੋਂ ਐਗਰੀ ਕਰੇਗਾ।
ਠੀਕ ਹੈ, ਇਸ ਤਰ੍ਹਾਂ ਆਪਾਂ ਇੱਕ ਨਹੀਂ ਦੋਸਤੋ, ਘੱਟੋ ਘੱਟ 4 ਜਾਂ 5 ਲੋਕਾਂ ਨਾਲ ਆਪਾਂ ਇਸ ਤਰ੍ਹਾਂ ਜਾ ਕੇ ਡੀਲ ਕਰਨੀ ਹੈ ਜੋ ਵੀ ਪ੍ਰਿੰਟਿੰਗ ਦਾ ਬਿਜ਼ਨਸ ਕਰਦੇ ਆ। ਆਪਾਂ ਇਹਦੇ ਨਾਲ ਕੀ ਹੋਏਗਾ ਦੋਸਤੋ, ਆਪਾਂ ਇੱਕ ਬੰਦੇ ਦੇ ਸਿਰ ਦੇ ਉੱਤੇ ਨਹੀਂ ਰਹਿਣਾ। ਜਦੋਂ ਆਪਾਂ ਬਿਜ਼ਨਸ ਨੂੰ ਸ਼ੁਰੂ ਕਰਾਂਗੇ ਨਾ ਦੋਸਤੋ, ਤਾਂ ਆਪਾਂ ਸਿਰਫ ਇੱਕ ਬੰਦੇ ਦੇ ਸਿਰ ਤੇ ਨਹੀਂ ਰਹਿਣਾ, ਕਿਉਂਕਿ ਇੱਕ ਬੰਦੇ ਦਾ ਕਈ ਵਾਰੀ ਪਤਾ ਨਹੀਂ ਲੱਗਦਾ ਉਹ ਕਦੋਂ ਬਦਲ ਜੇ, ਕਦੋਂ ਆਪਾਂ ਨੂੰ ਆਰਡਰ ਆਪਣੇ ਲੈਣੇ ਬੰਦ ਕਰ ਜਾਣ, ਕਿਸੇ ਵੀ ਗੱਲ ਆਪਣੇ ਨਾਲ ਉਹਦੇ ਨਾਲ ਕੁਝ ਵੀ ਗੱਲ ਹੋ ਸਕਦੀ ਹੈ। ਇਸ ਕਰਕੇ ਆਪਾਂ ਇੱਕ ਦੇ ਸਿਰ ਤੇ ਰਹਿ ਕੇ ਆਪਾਂ ਬਿਜ਼ਨਸ ਨੂੰ ਸ਼ੁਰੂ ਕਰਾਂਗੇ ਤਾਂ ਆਪਾਂ ਬਹੁਤ ਜ਼ਿਆਦਾ ਰਿਸਕੀ ਹੈ। ਘੱਟੋ ਘੱਟ ਆਪਾਂ 4 ਜਾਂ 5 ਬੰਦਿਆਂ ਨਾਲ ਆਪਾਂ ਡੀਲ ਕਰਾਂਗੇ ਜੋ ਵੀ ਇਹ ਬਿਜ਼ਨਸ ਕਰ ਰਹੇ ਹੈ। ਠੀਕ ਹੈ, ਸਾਰਿਆਂ ਨਾਲ ਆਪਾਂ ਕੰਟੈਕਟ ਕਰ ਲਾਂਗੇ, ਉਹਨਾਂ ਦੇ ਕਮਿਸ਼ਨ ਬੇਸ ਹੁੰਦਾ, ਆਪਾਂ ਉਹਨਾਂ ਨਾਲ ਬੰਨ ਲਾਂਗੇ ਕਿ ਜਦੋਂ ਦੋਸਤੋ ਜਿਵੇਂ ਆਪਾਂ ਉਹਨਾਂ ਕੋਲ ਕੋਈ ਆਰਡਰ ਲੈ ਕੇ ਜਾਵਾਂਗੇ ਤਾਂ ਉਹ ਬਦਲੇ ਦੇ ਵਿੱਚ ਉਸ ਆਰਡਰ ਦਾ ਜਿੰਨਾ ਵੀ ਜੋ ਮਾਰਜਨ ਹੁੰਦਾ, ਉਸ ਮਾਰਜਨ ਦੇ ਹਿਸਾਬ ਨਾਲ ਆਪਾਂ ਨੂੰ ਕਮਿਸ਼ਨ ਦੇ ਦੇਗਾ ਤੇ ਆਪਾਂ ਉਹ ਆਰਡਰ ਹੈ ਜੋ ਉਸ ਤੋਂ ਚੱਕ ਕੇ ਵਾਪਸ ਕਸਟਮਰ ਨੂੰ ਦੇ ਦਾਂਗੇ। ਉਹਨਾਂ ਵਿੱਚ ਦੋਸਤੋ ਹੁਣ ਕੀ ਰੋਲ ਹੋਏਗਾ, ਆਪਾਂ ਸਿਰਫ 400 ਰੁਪਏ ਦੀ ਮੈਂ ਤੁਹਾਨੂੰ ਗੱਲ ਦੱਸੀ ਸੀ, 400 ਰੁਪਏ ਦੇ ਦੋਸਤੋ ਸਿਰਫ ਤੁਸੀਂ ਇੱਕ ਬਣਵਾਉਣੀ ਆਪਣੇ ਵਿਜ਼ਿਟਿੰਗ ਕਾਰਡ। ਠੀਕ ਹੈ, ਵਿਜ਼ਿਟਿੰਗ ਕਾਰਡ ਬਣਵਾ ਕੇ ਦੋਸਤੋ ਆਪਾਂ ਕੀ ਕਰਾਂਗੇ, ਆਪਾਂ ਆਪਣਾ ਵਿਜ਼ਿਟਿੰਗ ਕਾਰਡ ਹੁੰਦਾ ਉਹਨੂੰ ਇਸ ਹਿਸਾਬ ਨਾਲ ਡਿਜ਼ਾਈਨ ਕਰਨਾ, ਉਹਦੇ ਉੱਤੇ ਆਪਾਂ ਸਾਰੇ ਇਸ ਤਰ੍ਹਾਂ ਦੇ ਟੂਲ ਬਣਾ ਦਾਂਗੇ ਜੋ ਵੀ ਗਿਫਟਿੰਗ ਦੇ ਵਿੱਚ ਚੱਲਦੇ ਅੱਜ ਕੱਲ੍ਹ, ਉਸ ਤਰ੍ਹਾਂ ਦੇ ਸਾਰਾ ਕੁਝ ਉਹਦੇ ਵਿੱਚ ਟੂਲ ਬਣਵਾ ਕੇ, ਠੀਕ ਹੈ, ਤੇ ਉੱਤੇ ਆਪਾਂ ਆਪਣਾ ਨਾਮ ਲਿਖ ਕੇ ਤੇ ਆਪਣਾ ਪ੍ਰਿੰਟਿੰਗ ਜੋ ਗਿਫਟ ਪ੍ਰਿੰਟਿੰਗ ਬਿਜ਼ਨਸ ਹੁੰਦਾ ਉਸ ਤਰ੍ਹਾਂ ਆਪਾਂ ਇੱਕ ਆਪਣੀ ਪੂਰਾ ਵਿਜ਼ਿਟਿੰਗ ਕਾਰਡ ਵਧੀਆ ਤਰੀਕੇ ਦਾ ਬਣਵਾ ਕੇ ਆਪਾਂ ਉਸਦੇ ਕਾਰਡ ਛਪਵਾ ਸਕਦੇ ਹਾਂ 400 ਰੁਪਏ ਦੇ ਕੇ, ਕਿਉਂਕਿ 400 ਦੇ 1000 ਕਾਰਡ ਬੜੇ ਆਰਾਮ ਨਾਲ ਬਣ ਜਾਂਦੇ ਆ ਦੋਸਤੋ। ਠੀਕ ਹੈ, ਇਸ ਤਰ੍ਹਾਂ ਤੁਸੀਂ 400 ਰੁਪਏ ਦੇ ਕਾਰਡ ਬਣਵਾ ਕੇ ਦੋਸਤੋ ਹੁਣ ਆਪਾਂ ਉਹਨਾਂ ਕਾਰਡਾਂ ਨੂੰ ਆਪਣੇ ਜਾਣ ਪਛਾਣ ਵਾਲਿਆਂ ਨਾਲ, ਜੋ ਵੀ ਜਿੱਥੇ ਨਾਲ ਤੁਹਾਡਾ ਲਿੰਕ ਹੈ, ਜਿਹੜੇ ਵੀ ਕੰਟੈਕਟ ਹੈ, ਤੁਸੀਂ ਵੱਧ ਤੋਂ ਵੱਧ ਤੁਸੀਂ ਆਪਣੇ ਕਾਰਡ ਹੈ ਦੋਸਤੋ ਉਹ ਸਰਕੂਲੇਸ਼ਨ ਕਰੋ ਆਪਣੀ ਮਾਰਕੀਟ ਦੇ ਵਿੱਚ। ਹੁਣ ਦੋਸਤੋ ਜਦੋਂ ਕਿਸੇ ਨੂੰ ਵੀ ਮੰਨ ਲਓ ਕਿਸੇ ਨੂੰ ਵੀ ਜ਼ਰੂਰਤ ਪੈ ਗਈ ਗਿਫਟ ਦੀ, ਇਸ ਤਰ੍ਹਾਂ ਜਿਸ ਤਰ੍ਹਾਂ ਦਾ ਆਪਾਂ ਬਿਜ਼ਨਸ ਕਰ ਰਹੇ ਹਾਂ, ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਕੋਲੇ ਕੰਟੈਕਟ ਕਰੇਗਾ ਤੁਹਾਡੇ ਕਾਰਡ ਦੇ ਜ਼ਰੀਏ। ਠੀਕ ਹੈ, ਤਾਂ ਤੁਸੀਂ ਕੀ ਕਰਨਾ, ਕਾਰਡ ਦੇ ਜ਼ਰੀਏ ਸਿਰਫ ਤੁਸੀਂ ਉਸ ਦਾ ਆਰਡਰ ਫੜਨਾ, ਕਿਉਂਕਿ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਪੈ ਜਾਓਗੇ ਨਾ ਦੋਸਤੋ, ਤਾਂ ਤੁਹਾਨੂੰ ਹਰ ਇੱਕ ਚੀਜ਼ ਦਾ ਰੇਟ ਦਾ ਵੀ ਪਤਾ ਚੱਲ ਜਾਏਗਾ ਕਿ ਕਿਹੜੀ ਚੀਜ਼ ਕਿੰਨੇ ਰੁਪਏ ਦੀ ਹੁੰਦੀ ਹੈ। ਤੇ ਤੁਸੀਂ ਆਪਾਂ ਡਾਇਰੈਕਟ ਹੀ ਸਿੱਧਾ ਬਿਨਾਂ ਕਿਸੇ ਨੂੰ ਪੁੱਛੇ ਆਪਾਂ ਸਿੱਧਾ ਉਹਨੂੰ ਰੇਟ ਵੀ ਦੱਸ ਸਕਦੇ ਹਾਂ। ਜਦੋਂ ਕੋਈ ਕਸਟਮਰ ਦਾ ਤੁਹਾਡੇ ਕੋਲ ਫੋਨ ਆ ਗਿਆ, ਤੁਸੀਂ ਸਿੱਧਾ ਕਹੋ ਕਿ ਦੇਖੋ ਸਰ ਇਸ ਚੀਜ਼ ਦਾ ਇਹ ਰੇਟ ਹੈ, ਤੇ ਜਦੋਂ ਉਹ ਕਸਟਮਰ ਉਸ ਚੀਜ਼ ਨੂੰ ਆਰਡਰ ਤੁਹਾਨੂੰ ਦੇ ਦੇਗਾ ਤੇ ਤੁਸੀਂ ਉਹੀ ਆਰਡਰ ਲੈ ਕੇ ਜੋ ਵੀ ਪ੍ਰਿੰਟਿੰਗ ਸ਼ੋਪ ਵਾਲੇ ਹੈਗੇ ਜਿਹੜੇ ਗਿਫਟ ਪ੍ਰਿੰਟਿੰਗ ਦਾ ਕੰਮ ਕਰਦੇ, ਜਿਨ੍ਹਾਂ ਨਾਲ ਤੁਸੀਂ ਡੀਲ ਕੀਤੀ ਸੀ, ਉਹਨਾਂ ਨੂੰ ਜਾ ਕੇ ਆਰਡਰ ਦਿਓ ਤੇ ਉੱਥੋਂ ਆਰਡਰ ਬਣਵਾਓ ਤੇ ਚੱਕ ਕੇ ਕਸਟਮਰ ਤੱਕ ਤੁਸੀਂ ਪਹੁੰਚਾਓ। ਇਸ ਤਰ੍ਹਾਂ ਤੁਸੀਂ ਪਹੁੰਚ ਗਏ ਕਸਟਮਰ ਦਾ, ਕਸਟਮਰ ਤੁਹਾਨੂੰ ਪੈਸੇ ਦੇਗਾ ਦੋਸਤੋ, ਉਸ ਪੈਸੇ ਦੇ ਵਿੱਚ ਤੁਸੀਂ ਆਪਣਾ ਜੋ ਵੀ ਆਪਣਾ ਕਮਿਸ਼ਨ ਬੰਨਿਆ ਹੋਇਆ, ਤੁਸੀਂ ਇਹ ਕਮਿਸ਼ਨ ਆਪਣਾ ਕੱਟੋ ਤੇ ਬਾਕੀ ਆਪਣੇ ਜੋ ਦੁਕਾਨਦਾਰ ਹੈ ਉਸ ਨੂੰ ਜਾ ਕੇ ਪਕੜਾਓ। ਦੇਖੋ ਕਿੰਨਾ ਆਸਾਨ ਹੈ ਦੋਸਤੋ। ਦੇਖੋ ਦੋਸਤੋ ਹੁਣ ਇਹਦੇ ਵਿੱਚ ਆਪਣਾ ਲੱਗਿਆ ਕੀ, ਆਪਣਾ ਦੋਸਤੋ ਇਹਦੇ ਵਿੱਚ ਸਿਰਫ 400 ਰੁਪਏ ਲੱਗਿਆ। ਮੰਨ ਲਓ ਕੱਲ੍ਹ ਨੂੰ ਇਹ ਬਿਜ਼ਨਸ ਨਹੀਂ ਚੱਲਦਾ ਦੋਸਤੋ, ਤੇ ਆਪਣਾ ਕੀ ਜਾਏਗਾ, ਵੱਧ ਤੋਂ ਵੱਧ 400 ਰੁਪਏ ਹੀ ਜਾਏਗਾ ਨਾ, ਜੋ ਆਪਾਂ ਕਾਰਡ ਬਣਵਾਏ, ਵਿਜ਼ਿਟਿੰਗ ਕਾਰਡ ਬਣਵਾਏ, ਸਿਰਫ ਆਪਣਾ ਹੀ ਵੇਸਟ ਹੋਏਗਾ। ਹੋਰ ਆਪਣਾ ਕੋਈ ਝੰਜਟ ਨਹੀਂ, ਨਾ ਕੋਈ ਆਪਾਂ ਮਸ਼ੀਨਾਂ ਖਰੀਦੀਆਂ, ਨਾ ਕੋਈ ਆਪਾਂ ਦੁਕਾਨਦਾਰੀ ਸ਼ੁਰੂ ਕੀਤੀ, ਨਾ ਕੋਈ ਰੈਂਟ ਤੇ ਸ਼ੋਪ ਲਿੱਤੀ, ਨਾ ਕੋਈ ਹੋਰ ਝੰਜਟ ਆਪਣਾ। ਸਿਰਫ ਆਪਾਂ 400 ਰੁਪਏ ਲਗਾਇਆ ਤੇ ਆਪਾਂ ਇਸ ਬਿਜ਼ਨਸ ਦੇ ਮਾਲਕ ਬਣ ਗਏ। ਦੇਖੋ ਦੋਸਤੋ ਕਿੰਨਾ ਵਧੀਆ ਤਰੀਕਾ ਹੈ ਜੇ ਤੁਸੀਂ ਇਸ ਨੂੰ ਬਿਜ਼ਨਸ ਨੂੰ ਕਰਨਾ ਚਾਹੋ। ਇਹਦੇ ਨਾਲ ਕੀ ਇਹਦਾ ਇੱਕ ਇਹ ਫਾਇਦਾ ਵੀ ਹੈ ਦੋਸਤੋ, ਕਿ ਜਦੋਂ ਤੁਸੀਂ ਕੋਈ ਹੋਰ ਬਿਜ਼ਨਸ ਆਪਦਾ ਕਰ ਰਹੇ ਹੋ, ਤੁਸੀਂ ਇਸ ਬਿਜ਼ਨਸ ਨੂੰ ਵੀ ਕਰਦੇ ਕਰਦੇ ਇਸ ਕੰਮ ਨੂੰ ਕਰ ਸਕਦੇ ਹੋ, ਕਿਉਂਕਿ ਇਹ ਆਰਡਰ ਹੁੰਦੇ ਦੋਸਤੋ, ਕਈ ਵਾਰ ਡੇਲੀ ਥੋੜੀ ਨਾ ਆਉਣਗੇ। ਇੱਕ ਜਦੋਂ ਵੀ ਆਣਗੇ, ਤੁਸੀਂ ਆਪਣਾ ਫੋਨ ਤੇ ਆਰਡਰ ਫੜੋ ਤੇ ਆਪਣਾ ਦੁਕਾਨਦਾਰ ਨੂੰ ਆਰਡਰ ਦਿਓ ਤੇ ਉਸ ਤੋਂ ਬਣਵਾ ਕੇ ਉਸ ਨੂੰ ਵਾਪਸੀ ਕਰ ਦਿਓ। ਆਪਣਾ ਜੋ ਵੀ ਕੰਮ ਕਰ ਰਹੇ ਹੋ, ਉਸ ਨੂੰ ਕਰਦੇ ਰਹੋ। ਇਸ ਤਰ੍ਹਾਂ ਤੁਸੀਂ ਸਾਈਡ ਇਨਕਮ ਜਨਰੇਟ ਕਰ ਸਕਦੇ ਹੋ ਦੋਸਤੋ, ਸਿਰਫ 400 ਰੁਪਏ ਲਗਾ ਕੇ। 400 ਰੁਪਏ ਲਗਾ ਕੇ ਦੋਸਤੋ, ਤੁਹਾਡਾ ਇੱਕ ਪ੍ਰਿੰਟਿੰਗ ਦਾ ਬਿਜ਼ਨਸ ਹੈ ਜੋ ਉਹ ਸ਼ੁਰੂ ਹੋ ਚੁੱਕਿਆ, ਜਿਹਦੇ ਵਿੱਚ ਤੁਸੀਂ ਜਿੰਨਾ ਰੁਪਈਆ ਮਰਜ਼ੀ ਕਮਾ ਸਕਦੇ ਹੋ। ਮੰਨ ਲਓ ਤੁਸੀਂ ਹੁਣ ਜਿਵੇਂ ਜਿਵੇਂ ਅੱਗੇ ਵਧੋਗੇ ਇਸ ਬਿਜ਼ਨਸ ਦੇ ਵਿੱਚ, ਤੁਹਾਡੇ ਕੋਲ ਕਸਟਮਰ ਬੇਸ ਜ਼ਿਆਦਾ ਜੁੜੇਗਾ। ਤੁਹਾਨੂੰ ਹੁਣ ਲੱਗ ਗਿਆ ਕਿ ਹੁਣ ਬਹੁਤ ਜ਼ਿਆਦਾ ਕਲਾਇੰਟ ਮੇਰੇ ਕੋਲ ਆ ਰਿਹਾ, ਹੁਣ ਤੁਹਾਡੇ ਕੋਲ ਵੀ ਚੰਗਾ ਪੈਸਾ ਹੋ ਗਿਆ ਦੋਸਤੋ, ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਆਪਣੀ ਪ੍ਰਿੰਟਿੰਗ ਮਸ਼ੀਨਾਂ ਲਿਆ ਕੇ ਤੁਸੀਂ ਇਸ ਲਾਈਨ ਦੇ ਵਿੱਚ ਬਹੁਤ ਅੱਗੇ ਵੱਧ ਸਕਦੇ ਹੋ। ਪਰ ਸ਼ੁਰੂ ਵਿੱਚ ਤੁਹਾਨੂੰ ਕੋਈ ਪੈਸੇ ਲਗਾਉਣ ਦੀ ਜ਼ਰੂਰਤ ਨਹੀਂ, ਸਿਰਫ ਦਿਮਾਗ ਦੇ ਨਾਲ ਆਪਾਂ ਖੇਡਣਾ ਤੇ ਇਸ ਬਿਜ਼ਨਸ ਨੂੰ ਸ਼ੁਰੂ ਕਰਨਾ। ਹੁਣ ਇਸੇ ਤਰ੍ਹਾਂ ਦੋਸਤੋ, ਮੈਂ ਤੁਹਾਡੇ ਨਾਲ ਦੂਜੇ ਬਿਜ਼ਨਸ ਦੀ ਗੱਲ ਕਰਦਾ। ਦੂਜਾ ਬਿਜ਼ਨਸ ਹੈ, ਉਹ ਹੈ ਦੋਸਤੋ tour and travel. Tour and travel ਜੋ ਲੋਕੀ ਦੁਕਾਨਾਂ ਖੋਲੀਆਂ ਹੋਈਆਂ, ਜਿਹਦੇ ਵਿੱਚ ਦੋਸਤੋ ਅਲੱਗ-ਅਲੱਗ ਗੱਡੀਆਂ ਕਿਰਾਏ ਤੇ, ਰੈਂਟ ਤੇ ਦਿੰਦੇ ਹਨ ਵਿਆਹ ਸ਼ਾਦੀਆਂ ਵਾਸਤੇ ਜਾਂ ਕੋਈ ਹੋਰ ਟੂਰ ਤੇ ਜਾਣ ਵਾਸਤੇ। ਦੋਸਤੋ, ਆਪਾਂ ਉਹਨਾਂ ਨਾਲ ਡੀਲ ਕਰਨੀ ਹੈ ਜਾ ਕੇ। ਉਹਨਾਂ ਨਾਲ ਹੀ ਦੋਸਤੋ ਸੇਮ ਕਨਸੈਪਟ ਹੋਏਗਾ ਇਹ। ਉਹਨਾਂ ਨਾਲ ਜਾ ਕੇ ਡੀਲ ਕਰਨੀ ਹੈ ਕਿ ਸਰ, ਤੁਹਾਨੂੰ ਜੋ ਹੈ ਕਸਟਮਰ ਅਸੀਂ ਲਿਆ ਕੇ ਦੇਵਾਂਗੇ ਤੇ ਬਦਲੇ ਦੇ ਵਿੱਚ ਤੁਸੀਂ ਸਾਨੂੰ ਕਮਿਸ਼ਨ ਦੇਣਾ ਪਏਗਾ, ਠੀਕ ਹੈ। ਤੇ ਉਹਨਾਂ ਨਾਲ ਆਪਾਂ ਜਦੋਂ ਇਹ ਗੱਲ ਕਰਾਂਗੇ ਦੋਸਤੋ, ਤੇ ਉਹ ਵੀ ਮੰਨ ਜਾਣਗੇ, ਕਿਉਂਕਿ ਉਹਨਾਂ ਦਾ ਵੀ ਇਹੀ ਹੁੰਦਾ। ਦੇਖੋ ਦੋਸਤੋ, ਉਹਨਾਂ ਕੋਲ ਵੀ ਇੰਨਾ ਜ਼ਿਆਦਾ ਗੱਡੀਆਂ ਵਗੈਰਾ ਰੱਖੀਆਂ ਹੁੰਦੀਆਂ, ਇੰਨਾ ਖਰਚਾ ਪੈਂਦਾ ਉਹਨਾਂ ਨੂੰ, ਤਾਂ ਉਹ ਵੀ ਮੰਨਣਗੇ। ਉਹਨਾਂ ਨੂੰ ਕਸਟਮਰ ਹੀ ਚਾਹੀਦੇ, ਕਸਟਮਰ ਪਿੱਛੇ ਅਗਲੇ ਨੇ ਬਿਜ਼ਨਸ ਖੋਲ੍ਹਿਆ। ਤੇ ਉਹਨਾਂ ਨਾਲ ਸਿੱਧੀ ਗੱਲ ਕਰਾਂਗੇ ਕਿ ਅਸੀਂ ਤੁਹਾਨੂੰ ਕਲਾਇੰਟ ਮਿਲਾਵਾਂਗੇ ਤੇ ਬਦਲੇ ਦੇ ਵਿੱਚ ਸਾਨੂੰ ਕਮਿਸ਼ਨ ਦੇਣਾ। ਛੋਟਾ ਜਾਂ ਵੱਡਾ ਜਿਹੜਾ ਵੀ ਟੂਰ ਆ, ਉਹਦੇ ਵਿੱਚ ਤੁਸੀਂ ਉਹਨਾਂ ਦੇ ਨਾਲ ਕਮਿਸ਼ਨ ਜੋੜ ਸਕਦੇ ਹੋ। ਦੇਖੋ ਦੋਸਤੋ, ਸਾਰੀਆਂ ਗੱਡੀਆਂ ਉਹਨਾਂ ਦੀਆਂ, ਡਰਾਈਵਰ ਉਹਨਾਂ ਦੇ, ਸਾਰਾ ਝੰਜਟ ਉਹਨਾਂ ਦਾ। ਤੁਸੀਂ ਸਿਰਫ ਕਸਟਮਰ ਨਾਲ ਕੋਲ ਆਰਡਰ ਲੈਣਾ, ਜਿਹੜੀ ਵੀ ਕਸਟਮਰ ਨੂੰ ਗੱਡੀ ਚਾਹੀਦੀ ਹੈ, ਜਿੱਥੇ ਵੀ ਉਹਨੂੰ ਜਾਣਾ, ਉਹਦੇ ਨਾਲ ਡੀਲ ਕਰਕੇ ਤੇ ਆਪਾਂ ਉਹਨੂੰ ਰੇਟ ਦੱਸਣਾ ਸਿੱਧਾ ਤੇ ਗੱਡੀ ਉਹਨਾਂ ਦੇ ਘਰੇ। ਜਦੋਂ ਗੱਡੀ ਉਹਨਾਂ ਦੇ ਘਰੇ ਆਏਗੀ, ਉਹ ਉਹਨਾਂ ਨੂੰ ਲੈ ਕੇ ਚਲੇ ਜਾਣਗੇ। ਵਿੱਚ ਜੋ ਵੀ ਪੈਸੇ ਹੋਣਗੇ, ਉਹਦਾ ਕਮਿਸ਼ਨ ਦੋਸਤੋ ਤੁਹਾਨੂੰ ਮਿਲ ਜਾਏਗਾ। ਇਸ ਤਰ੍ਹਾਂ ਦੋਸਤੋ, ਤੁਹਾਨੂੰ ਇੱਕ ਆਰਡਰ ਮਗਰ ਵੀ 1000 ਰੁਪਏ ਵੀ ਘੱਟੋ ਘੱਟ ਬਚਦਾ, ਤਾਂ ਤੁਹਾਨੂੰ ਕਿੰਨਾ ਫਾਇਦਾ ਇਸ ਚੀਜ਼ ਦਾ। ਇਸ ਤਰ੍ਹਾਂ ਤੁਹਾਨੂੰ ਕੋਈ ਇਹਦੇ ਵਿੱਚ ਕੋਈ ਟੈਨਸ਼ਨ ਨਹੀਂ ਦੋਸਤੋ। ਨਹੀਂ ਤਾਂ ਜੋ ਵੀ ਟੂਰ ਐਂਡ ਟਰੈਵਲ ਜੋ ਬਿਜ਼ਨਸ ਕਰਦੇ ਦੋਸਤੋ, ਬਹੁਤ ਜ਼ਿਆਦਾ ਝੰਜਟ ਹੁੰਦੇ ਆ, ਉਹਨਾਂ ਲੱਖ ਤਰ੍ਹਾਂ ਦੀ ਪਰੇਸ਼ਾਨੀਆਂ ਹੁੰਦੀਆਂ। ਪਰ ਤੁਸੀਂ ਇੱਕ ਵਿਜ਼ਿਟਿੰਗ ਕਾਰਡ ਬਣਵਾ ਕੇ ਦੋਸਤੋ ਉਸ ਕੰਪਨੀ ਦੇ ਮਾਲਕ ਬਣ ਸਕਦੇ ਟੂਰ ਐਂਡ ਟਰੈਵਲ ਦੇ। ਤੇ ਕਸਟਮਰ ਹੈ ਜੋ ਦੋਸਤੋ, ਉਹਦੇ ਵਿੱਚ ਤੁਸੀਂ ਆਪਣੇ ਕਾਰਡ ਹੈ ਜੋ ਉਹ ਸਰਕੂਲੇਸ਼ਨ ਕਰਨੇ ਆ। ਜਦੋਂ ਵੀ ਜਿਸ ਕਸਟਮਰ ਨੂੰ ਲੋੜ ਪਏਗੀ, ਉਹ ਤੁਹਾਡੇ ਨਾਲ ਸਿੱਧਾ ਕੰਟੈਕਟ ਕਰੇਗਾ ਕਿ ਸਾਨੂੰ ਗੱਡੀ ਚਾਹੀਦੀ ਹੈ ਜਾਂ ਵਿਆਹ ਸ਼ਾਦੀ ਜਾਂ ਪ੍ਰੋਗਰਾਮ ਵਾਸਤੇ ਤੇ ਜਾਂ ਕੋਈ ਟੂਰ ਜਾਣ ਵਾਸਤੇ, ਤਾਂ ਤੁਸੀਂ ਉਹਦੇ ਨਾਲ ਡੀਲ ਕਰਾ ਕੇ ਸਿੱਧਾ ਕੰਟੈਕਟ ਕਰਾਓ ਆਪਣੇ ਤੇ ਆਪਣਾ ਕਮਿਸ਼ਨ ਵਿੱਚੋਂ ਲੈ ਸਕਦੇ ਹੋ। ਦੋਸਤੋ, ਇਹ ਵੀ ਬਿਜ਼ਨਸ ਜਦੋਂ ਤੁਹਾਡਾ ਵੱਧ ਜਾਂਦਾ ਹੈ, ਤਾਂ ਇਸ ਬਿਜ਼ਨਸ ਦੇ ਵਿੱਚ ਵੀ ਤੁਸੀਂ ਆਪਣੇ ਇਨਵੈਸਟਮੈਂਟ ਕਰਕੇ ਤੇ ਤੁਸੀਂ ਖੁਦ ਇਹ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਜੇ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੇ ਕੋਲ ਖੁਦ 1500 ਕਸਟਮਰ ਹੈ ਜੋ ਤੁਹਾਡੇ ਨਾਲ ਜੁੜ ਚੁੱਕਿਆ ਹੈ, ਤਾਂ ਤੁਸੀਂ ਆਪਣੀ ਗੱਡੀ ਪਾ ਕੇ ਤੇ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਇਸ ਤਰ੍ਹਾਂ।
ਤੇ ਇਹਦੇ ਵਿੱਚ ਵੀ ਦੋਸਤੋ ਤੁਸੀਂ ਘੱਟੋ ਘੱਟ 3 ਤੋਂ 4 ਜਾਂ 5 ਜਣਿਆਂ ਨਾਲ ਤੁਸੀਂ ਕੰਟੈਕਟ ਕਰਕੇ ਰੱਖਣਾ, ਜੋ ਟੂਰ ਐਂਡ ਟਰੈਵਲ ਕੰਪਨੀਆਂ ਜਿਨ੍ਹਾਂ ਕੋਲ ਹੁੰਦੀਆਂ, ਉਹਨਾਂ ਨਾਲ ਤੁਸੀਂ ਗੱਲ ਕਰਕੇ ਰੱਖਣੀ ਹੈ ਕਿ ਕਈ ਵਾਰੀ ਕਿਸੇ ਇੱਕ ਬੰਦਾ ਦੇ ਕੋਲ ਆਪਾਂ ਆਰਡਰ ਨਹੀਂ ਜੱਚਦਾ ਤਾਂ ਆਪਾਂ ਦੂਸਰੇ ਕੋਲੇ ਗੱਲ ਕਰ ਸਕਦੇ ਹਾਂ। ਇਸ ਤਰ੍ਹਾਂ ਜਿਹਦੇ ਨਾਲ ਵੀ ਸੈਟਿੰਗ ਹੋਵੇ ਦੋਸਤੋ, ਕਿਉਂਕਿ ਇਹਦੇ ਵਿੱਚ ਆਪਸ਼ਨਲ ਜ਼ਰੂਰ ਹੋਣਾ ਚਾਹੀਦਾ ਦੋਸਤੋ। ਆਪਸ਼ਨਲ ਦੇ ਵਿੱਚ ਆਪਾਂ ਇਹ ਹੋਏਗਾ ਆਪਾਂ ਕਿਸੇ ਇੱਕ ਦੇ ਸਿਰ ਦੇ ਉੱਤੇ ਨਹੀਂ ਬੈਠੇ, ਕਿਉਂਕਿ ਕਸਟਮਰ ਜਦੋਂ ਆਪਾਂ ਨੂੰ ਫੋਨ ਕਰਦਾ ਨਾ ਦੋਸਤੋ, ਉਹ ਬਹੁਤ ਹੀ ਵਿਸ਼ਵਾਸ ਨਾਲ ਫੋਨ ਕਰਦਾ ਤੇ ਆਪਣਾ ਵੀ ਫਰਜ਼ ਬਣ ਜਾਂਦਾ ਕਿ ਆਪਾਂ ਕਸਟਮਰ ਨੂੰ ਵਧੀਆ ਤੋਂ ਵਧੀਆ ਸਰਵਿਸ ਦਈਏ। ਇਸ ਕਰਕੇ ਆਪਾਂ ਨੂੰ ਅਲੱਗ-ਅਲੱਗ ਟਰੈਵਲ ਵਾਲਿਆਂ ਨਾਲ, ਏਜੰਟਾਂ ਨਾਲ ਗੱਲ ਕਰਕੇ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਦੋਸਤੋ ਹੁਣ ਆਪਾਂ ਤੀਸਰੇ ਬਿਜ਼ਨਸ ਦੀ ਗੱਲ ਕਰਦੇ ਹਾਂ। ਤੇ ਦੋਸਤੋ ਜੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕੁਝ ਵੀ ਸਿੱਖਣ ਨੂੰ ਮਿਲ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਜਦੋਂ ਵੀ ਮੇਰੀ ਹੋਰ ਨਵੀਂ ਵੀਡੀਓ ਦੋਸਤੋ ਕੁਝ ਆਏਗੀ ਤਾਂ ਸਭ ਤੋਂ ਪਹਿਲਾਂ ਦੋਸਤੋ ਉਹ ਤੁਹਾਡੇ ਤੱਕ ਪਹੁੰਚ ਜਾਏਗੀ ਤੇ ਤੁਸੀਂ ਆਰਾਮ ਨਾਲ ਉਸ ਨੂੰ ਦੇਖ ਸਕਦੇ ਹੋ। ਕਿਉਂਕਿ ਕਈ ਵਾਰੀ ਦੋਸਤੋ ਆਪਾਂ ਕਿਸੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੇ ਜਦੋਂ ਆਪਾਂ ਨੂੰ ਬਾਅਦ 'ਚ ਉਸ ਚੀਜ਼ ਨੂੰ ਵੇਖਣ ਦੀ ਜ਼ਰੂਰਤ ਪੈਂਦੀ ਤਾਂ ਉਹ ਕਦੇ ਆਪਾਂ ਨੂੰ ਵੀਡੀਓ ਮਿਲ ਹੀ ਨਹੀਂ ਪਾਉਂਦੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਸਿੱਖਣ ਨੂੰ ਮਿਲਦਾ ਹੈ। ਇਸੇ ਤਰ੍ਹਾਂ ਦੋਸਤੋ ਆਪਾਂ ਤੀਸਰੇ ਬਿਜ਼ਨਸ ਦੀ ਗੱਲ ਕਰਦੇ ਹਾਂ। ਤੀਸਰਾ ਬਿਜ਼ਨਸ ਹੈ ਦੋਸਤੋ, ਉਹ ਹੈ ਕੇਕ ਦਾ ਬਿਜ਼ਨਸ, ਕਿਉਂਕਿ ਕੇਕ ਦਾ ਬਿਜ਼ਨਸ ਹੈ ਦੋਸਤੋ ਉਹ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲਣ ਵਾਲਾ ਇੱਕ ਬਿਜ਼ਨਸ ਹੈ, ਕਿਉਂਕਿ ਲੋਕੀ ਹਰ ਇੱਕ ਮੂਵਮੈਂਟ ਦੇ ਵਿੱਚ, ਹਰ ਇੱਕ ਫੰਕਸ਼ਨ ਦੇ ਵਿੱਚ ਕੇਕ ਕੱਟਣਾ ਬਹੁਤ ਪਸੰਦ ਕਰਦੇ ਹਨ। ਇਸ ਕਰਕੇ ਤੁਸੀਂ ਆਪਣਾ ਇੱਕ ਵਿਜ਼ਿਟਿੰਗ ਕਾਰਡ ਬਣਵਾ ਸਕਦੇ ਹੋ ਜਿਹਦੇ ਵਿੱਚ ਅਲੱਗ-ਅਲੱਗ ਕਿਸਮ ਦੇ ਕੇਕ ਦੀ ਫੋਟੋ ਬਣਵਾ ਕੇ ਤਾਂ ਤੁਸੀਂ ਆਪਣਾ ਲਿਖ ਸਕਦੇ ਹੋ, ਵਿਜ਼ਿਟਿੰਗ ਕਾਰਡ ਬਣਵਾ ਸਕਦੇ ਹੋ ਕਿ ਕੇਕ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਹਨ, ਕਿਸੇ ਵੀ ਤਰ੍ਹਾਂ ਦਾ ਕੇਕ ਜੋ ਤੁਸੀਂ ਬਣਵਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਤੁਸੀਂ ਵਿਜ਼ਿਟਿੰਗ ਕਾਰਡ ਜਦੋਂ ਲੋਕਾਂ ਦੇ ਵਿੱਚ ਸਰਕੂਲੇਸ਼ਨ ਕਰੋਗੇ, ਆਪਣੇ ਫਰੈਂਡਾਂ ਦੇ ਵਿੱਚ ਕਰੋਗੇ, ਫਰੈਂਡ ਆਪਣੇ ਫਰੈਂਡਾਂ ਵਿੱਚ ਕਰਨਗੇ। ਤੇ ਆਪਾਂ ਹੁਣ ਵਧੀਆ ਵਧੀਆ ਜੋ ਬੇਕਰੀ ਵਾਲੇ ਹੁੰਦੇ ਨਾ ਦੋਸਤੋ ਤੁਹਾਡੇ ਸ਼ਹਿਰ ਦੇ ਵਿੱਚ ਹੋਣ, ਉਹਨਾਂ ਨਾਲ ਤੁਸੀਂ ਡੀਲ ਕਰ ਸਕਦੇ ਹੋ, ਠੀਕ ਹੈ। ਮਤਲਬ ਕਿ ਤੁਸੀਂ ਵਧੀਆ ਜੋ ਆਪਣੀ ਕੁਆਲਿਟੀ ਨਾ ਦੋਸਤੋ ਉਹ ਬੈਸਟ ਹੋਣੀ ਚਾਹੀਦੀ ਹੈ, ਕਿਉਂਕਿ ਜੋ ਕਸਟਮਰ ਹੁੰਦਾ ਨਾ ਉਹ ਵਿਸ਼ਵਾਸ ਤੇ ਜੁੜਿਆ ਹੁੰਦਾ ਤੇ ਆਪਾਂ ਨੂੰ ਉਸਦਾ ਵਿਸ਼ਵਾਸ ਨਹੀਂ ਟੁੱਟਣ ਦੇਣਾ ਤੇ ਉਸ ਨੂੰ ਆਪਾਂ ਵਧੀਆ ਤੋਂ ਵਧੀਆ ਕੁਆਲਿਟੀ ਦੇਣੀ ਹੈ, ਚਾਹੇ ਰੇਟ ਚਾਹੇ ਥੋੜ੍ਹਾ ਜਿਹਾ ਵੱਧ ਹੋ ਜਾਵੇ। ਉਸ ਤੋਂ ਬਾਅਦ ਆਪਾਂ ਕੀ ਕੰਮ ਹੈ ਦੋਸਤੋ, ਅਲੱਗ-ਅਲੱਗ ਬੇਕਰੀਆਂ ਨਾਲ ਜਾ ਕੇ ਦੋਸਤੋ ਉਹਨਾਂ ਨਾਲ ਵੀ ਆਪਾਂ ਗੱਲ ਕਰਨੀ ਹੈ। ਜੋ ਆਪਣੀ ਬੇਕਰੀ ਹੈ ਨਾ ਦੋਸਤੋ ਉਹ ਬੈਸਟ ਹੋਣੀਆਂ ਚਾਹੀਦੀਆਂ। ਕਿਸੇ ਵੀ ਸਿੰਪਲ ਜਾਂ ਕੋਈ ਐਰੀ ਗੈਰੀ ਆਪਾਂ ਬੇਕਰੀ ਨਾਲ ਕੰਟੈਕਟ ਨਹੀਂ ਰੱਖਣਾ, ਆਪਾਂ ਵਧੀਆ ਬੇਕਰੀ ਵਾਲਿਆਂ ਨਾਲ ਕੰਟੈਕਟ ਰੱਖਣਾ। ਤਾਂ ਆਪਾਂ ਜਾ ਕੇ ਬੇਕਰੀਆਂ ਨਾਲ ਦੋਸਤੋ ਸਿੱਧਾ ਸੱਚ ਹੀ ਬੋਲ ਸਕਦੇ ਹਾਂ, ਅਗਲਿਆਂ ਨਾਲ ਸਿੱਧੀ ਗੱਲ ਕਰ ਸਕਦੇ ਹਾਂ ਕਿ ਦੇਖੋ ਸਰ ਮੇਰਾ ਇਸ ਤਰ੍ਹਾਂ ਇੱਕ ਬਿਜ਼ਨਸ ਹੈ, ਉਹਦੇ ਵਿੱਚ ਮੈਂ ਤੁਹਾਨੂੰ ਆਰਡਰ ਲਿਆ ਕੇ ਦਊਂਗਾ ਤੇ ਤੁਸੀਂ ਹਰ ਇੱਕ ਆਰਡਰ ਦੇ ਮਗਰ ਮੇਰਾ ਕਮਿਸ਼ਨ ਬੰਨ੍ਹ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਕੀ ਜਦੋਂ ਆਪਾਂ ਅਗਲੇ ਨੂੰ ਸੱਚ ਬੋਲਦੇ ਹਾਂ ਤਾਂ ਅਗਲੇ ਨੂੰ ਵੀ ਪਤਾ ਲੱਗ ਜਾਂਦਾ ਕਿ ਬਈ ਅਗਲੇ ਜੋ ਉਸਦਾ ਬਿਜ਼ਨਸ ਸੀ ਉਹਨੇ ਸੱਚ ਦੱਸਤਾ ਤੇ ਉਹਨਾਂ ਨੂੰ ਵੀ ਵਧੀਆ ਇਸ ਚੀਜ਼ ਦਾ, ਕਿਉਂਕਿ ਜਦੋਂ ਅਗਲੇ ਨੂੰ ਆਪਾਂ ਆਰਡਰ ਲਿਆ ਕੇ ਦੇਵਾਂਗੇ ਤੇ ਉਸ ਦੇ ਵਿੱਚ ਹੀ ਆਪਾਂ ਨੂੰ ਕਮਿਸ਼ਨ ਦੇਣਗੇ ਨਾ, ਤੇ ਉਹਨਾਂ ਨੂੰ ਇਸ ਚੀਜ਼ ਦੀ ਕੋਈ ਟੈਨਸ਼ਨ ਨਹੀਂ ਰਹਿੰਦੀ ਤੇ ਉਹ ਇਸ ਚੀਜ਼ ਨੂੰ ਹਾਂ ਕਰ ਦੇਣਗੇ। ਇਸ ਤਰ੍ਹਾਂ ਤੁਸੀਂ ਬੇਕਰੀ ਵਾਲੇ ਬਈ 3 ਤੋਂ 4 ਬੇਕਰੀ ਵਾਲਿਆਂ ਨਾਲ ਗੱਲ ਕਰਕੇ ਰੱਖਣੀ ਹੈ ਜੋ ਇਹ ਵਧੀਆ ਕੁਆਲਿਟੀ ਦੇ ਵਿੱਚ ਕੇਕ ਵਗੈਰਾ ਤਿਆਰ ਕਰਦੇ ਹਨ ਤੇ ਹਰ ਕੇਕ ਦਾ ਉਹਨਾਂ ਕੋਲ ਨਾਲ ਰੇਟ ਡਿਸਕਸ ਕਰ ਸਕਦੇ ਹੋ, ਠੀਕ ਹੈ। ਜੋ ਵੀ ਗੱਲ ਹੈ ਤੁਸੀਂ ਹੌਲੀ ਹੌਲੀ ਜਦੋਂ ਇਸ ਲਾਈਨ ਦੇ ਵਿੱਚ ਪਾਓਗੇ ਤਾਂ ਤੁਸੀਂ ਐਕਸਪਰਟ ਹੋ ਜਾਓਗੇ। ਕੇਕ ਵਾਸਤੇ ਤੁਹਾਨੂੰ ਜਦੋਂ ਆਰਡਰ ਦੇਗਾ ਤੁਸੀਂ ਆਰਡਰ ਉਸਦਾ ਫੜਨਾ, ਰੇਟ ਡਿਸਕਸ ਕਰਨੀ ਹੈ ਤੇ ਜਾ ਕੇ ਆਪਣਾ ਆਰਡਰ ਹੈ ਉਹ ਬੇਕਰੀ ਵਾਲੇ ਨੂੰ ਦੇ ਦੇਣਾ ਤੇ ਉਹ ਬੇਕਰੀ ਵਾਲਾ ਕੇਕ ਬਣਵਾ ਕੇ ਤੁਸੀਂ ਉਸ ਨੂੰ ਆਪਣਾ ਡਿਲੀਵਰੀ ਦੇ ਸਕਦੇ ਹੋ।
ਉਸ ਕਸਟਮਰ ਦੇ ਘਰੇ, ਜੋ ਵੀ ਜਿਸਨੇ ਵੀ ਕੇਕ ਦਾ ਆਰਡਰ ਦਿੱਤਾ ਹੋਇਆ। ਤੇ ਇਸ ਤਰ੍ਹਾਂ ਦੋਸਤੋ, ਜਦੋਂ ਤੁਹਾਡੇ ਕੋਲ ਅੱਗੇ ਜਾ ਕੇ ਚੰਗਾ ਪੈਸਾ ਹੋ ਜਾਂਦਾ ਹੈ ਤਾਂ ਤੁਸੀਂ ਖੁਦ ਦੀ ਬੇਕਰੀ ਸਟਾਰਟ ਕਰ ਸਕਦੇ ਹੋ। ਦੇਖੋ ਦੋਸਤੋ, ਇਸ ਤਰ੍ਹਾਂ ਆਪਾਂ 400 ਰੁਪਏ ਲਗਾ ਕੇ ਇਹਨਾਂ ਬਿਜ਼ਨਸਾਂ ਨੂੰ ਸ਼ੁਰੂ ਕਰ ਸਕਦੇ ਹਾਂ ਤੇ ਇਹਨਾਂ ਬਿਜ਼ਨਸਾਂ ਦੇ ਮਾਲਕ ਬਣ ਸਕਦੇ ਹਾਂ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਹੋਰ ਵੀ ਬਿਜ਼ਨਸ ਜਾਣਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਆਪਾਂ 400 ਰੁਪਏ ਲਗਾ ਕੇ ਇਸ ਤਰ੍ਹਾਂ ਹੀ ਆਪਾਂ ਉਸ ਬਿਜ਼ਨਸਾਂ ਦੇ ਮਾਲਕ ਬਣ ਸਕਦੇ ਹਾਂ, ਤੇ ਦੋਸਤੋ ਤੁਸੀਂ ਕਮੈਂਟ ਕਰਕੇ ਦੱਸੋ, ਮੈਂ ਇੱਕ ਨਵੀਂ ਵੀਡੀਓ ਬਣਾ ਕੇ ਲਿਆਉਂਗਾ ਜਿਹਦੇ ਵਿੱਚ ਇਸ ਤਰ੍ਹਾਂ ਪੂਰੀ ਲਿਸਟ ਬਣਾ ਕੇ ਲੈ ਕੇ ਆਉਂਗਾ ਇਸ ਤਰ੍ਹਾਂ ਦੇ ਬਿਜ਼ਨਸਾਂ ਦੀ, ਜਿਹਨੂੰ ਤੁਸੀਂ 400 ਰੁਪਏ ਲਗਾ ਕੇ ਉਹਨਾਂ ਬਿਜ਼ਨਸਾਂ ਦੇ ਮਾਲਕ ਬਣ ਸਕਦੇ ਹੋ ਤੇ ਉੱਥੋਂ ਪੈਸਾ ਕਮਾਉਣਾ ਸ਼ੁਰੂ ਕਰ ਸਕਦੇ ਹੋ। ਇਸ ਤਰ੍ਹਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਕਿਸੇ ਦੋਸਤਾਂ ਨਾਲ ਵੀ ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰੋ ਜਿਨ੍ਹਾਂ ਨੂੰ ਉਸ ਤਰ੍ਹਾਂ ਦੀ ਬਿਜ਼ਨਸ ਦੀ ਜ਼ਰੂਰਤ ਹੈ। ਧੰਨਵਾਦ।